ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਆਪਾਂ ਬਣਾ ਰਹੇ ਸੀਗੇ ਜੀ ਮੂੰਗੀ ਮਸਰੀ ਦੀ ਦਾਲ। ਵਿਆਹ ਤੋਂ ਬਾਅਦ ਤੁਹਾਨੂੰ ਵੀ ਪਤਾ ਹੀ ਹੈ ਜੀ ਵੀ ਹਲਕਾ ਜਿਹਾ ਖਾਣਾ ਖਾਣ ਨੂੰ ਦਿਲ ਕਰਦਾ, ਜ਼ਿਆਦਾ ਮਸਾਲੇ ਵਾਲੀਆਂ ਦਾਲਾਂ ਸਬਜ਼ੀਆਂ ਖਾ ਕੇ ਮਨ ਅੱਕ ਜਾਂਦਾ ਜੀ। ਕਈ ਦਿਨ ਹੋ ਗਏ ਸੀ ਖਾਂਦਿਆਂ ਨੂੰ ਮਸਾਲੇ ਵਾਲੀਆਂ, ਤਾਂ ਕਰਕੇ ਅੱਜ ਆਪਾਂ ਮੂੰਗੀ ਮਸਰੀ ਬਣਾਈ ਹੈ ਜੀ। ਪਹਿਲਾਂ ਆਪਾਂ ਕੱਲੀ ਮੂੰਗੀ ਮਸਰੀ ਧੋ ਕੇ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਪਾ ਕੇ ਰੱਖ ਲਈ ਹੈ ਜੀ ਤੇ ਲੂਣ ਪਾ ਲਿਆ ਸੀ ਉਹਦੇ ਵਿੱਚ ਕੱਲਾ। ਮਿਰਚ ਤੇ ਹਲਦੀ ਆਪਾਂ ਤੜਕੇ 'ਚ ਪਾ ਲਾਂਗੇ। ਜਦੋਂ ਉਹ ਉਬਲਣ ਲੱਗ ਗਈ, ਉਹਦੇ ਉੱਤੋਂ ਝੱਗ ਲਾ ਦਾਂਗੇ ਪਹਿਲਾਂ ਆਪਾਂ, ਫਿਰ ਵਧੀਆ ਬਣ ਜੂਗੀ ਜੀ। ਮੂੰਗੀ ਮਸਰੀ ਦੋ ਤਿੰਨ ਤਰ੍ਹਾਂ ਨਾਲ ਬਣ ਜਾਂਦੀ ਹੈ ਜੀ। ਪਹਿਲਾਂ ਤੜਕਾ ਲਾ ਕੇ ਵੀ ਵਿੱਚ ਪਾ ਦਿੰਦੇ ਆਪਾਂ, ਫਿਰ ਮੂੰਗੀ ਮਸਰੀ ਤੇ ਬਾਅਦ 'ਚ ਤੜਕਾ ਵੀ ਲਾ ਲੈਂਦੇ ਹਾਂ ਜੀ। ਅੱਜ ਆਪਾਂ ਕੱਲਾ ਲੂਣ ਪਾ ਕੇ ਬਣਾ ਲਈ ਹੈ ਤੇ ਹੁਣ ਉਹ ਤੜਕਾ ਲਾਵਾਂਗੇ ਇਹਦੇ ਵਿੱਚ, ਹਲਦੀ ਮਿਰਚ ਇਹਦੇ ਵਿੱਚ ਪਾਵਾਂਗੇ। ਲਸਣ ਪਾ ਲਿਆ ਆਪਾਂ, ਜੀਰਾ ਪਾ ਲਿਆ ਜੀ ਘਿਓ ਪਾ ਕੇ ਤੇ ਪਿਆਜ਼ ਪਾ ਦਿੱਤੇ ਨੇ। ਇਹਨਾਂ ਨੂੰ ਹਲਕੇ ਜਿਹੇ ਭੁੰਨ ਲਾਂਗੇ, ਫਿਰ ਆਪਾਂ ਇੱਕ ਟਮਾਟਰ ਪਾ ਦਾਂਗੇ ਵਿੱਚ। ਦੁੱਧ ਨੂੰ ਉਬਾਲੀ ਆਪਾਂ ਦੇ ਲਈ ਹੈ ਜੀ। ਦਾਲ ਵੀ ਆਪਣੀ ਰਿੱਝੀ ਹੋਈ ਹੈ, ਸਿਮ ਤੇ ਕਰਿਆ ਹੋਇਆ ਗੈਸ। ਤੜਕਾ ਪਾ ਕੇ ਉਹਦੇ ਵਿੱਚ ਜੇ ਪਾਣੀ ਦੀ ਜ਼ਰੂਰਤ ਹੋਈ ਥੋੜ੍ਹਾ ਜਿਹਾ ਸੇਕ ਲਵਾ ਕੇ ਫਿਰ ਬੰਦ ਕਰ ਦਾਂਗੇ ਜੀ ਗੈਸ। ਮਸਾਲੇ ਵਾਲੀਆਂ ਦਾਲਾਂ ਸਬਜ਼ੀਆਂ ਖਾਂਦਿਆਂ ਨੂੰ ਹਫ਼ਤਾ ਹੋ ਗਿਆ ਸੀਗਾ ਜੀ, ਤਾਂ ਕਰਕੇ ਅੱਜ ਆਪਾਂ ਹਲਕੀ ਜਿਹੀ ਦਾਲ ਬਣਾਈ ਹੈ। ਇਹ ਦੇਖੋ, ਕੱਲਾ ਨੂਣ ਪਾ ਕੇ ਬਣਾਈ ਹੈ ਜੀ ਆਪਾਂ। ਤੇ ਨਾਲ ਇੱਥੇ ਆਪਾਂ ਗੁੰਨ ਲਾਂਗੇ ਜੀ ਆਟਾ, ਰੋਟੀ ਦੀ ਤਿਆਰੀ ਕਰ ਲਾਂਗੇ। ਆਟਾ ਆਪਾਂ ਸਾਣ ਕੇ ਰੱਖ ਲਿਆ ਤੇ ਗੱਠੇ ਭੁੰਨ ਕੇ ਹਲਕੇ ਜਿਹੇ ਟਮਾਟਰ ਆਪਾਂ ਵਿੱਚ ਪਾ ਲਿਆ ਜੀ। ਹੁਣ ਟਮਾਟਰ ਵੀ ਭੁੰਨ ਲਾਂਗੇ ਚੰਗੀ ਤਰ੍ਹਾਂ, ਸੌਫਟ ਹੋ ਜਾਊਗਾ। ਫਿਰ ਨੂਣ ਮਿਰਚ, ਸੌਰੀ, ਨੂਣ ਤਾਂ ਪਾਇਆ ਹੋਇਆ ਜੀ, ਮਿਰਚ ਤੇ ਹਲਦੀ ਪਾ ਦਾਂਗੇ ਆਪਾਂ ਇਹਦੇ ਵਿੱਚ। ਜਿੰਨੇ ਟਾਈਮ ਦੇ ਵਿੱਚ ਆਪਣਾ ਤੜਕਾ ਤਿਆਰ ਹੁੰਦਾ, ਆਪਾਂ ਆਟਾ ਗੁੰਨ ਕੇ ਰੱਖ ਲੈਂਦੇ ਹਾਂ। ਪਹਿਲਾਂ ਗੁੰਨ ਕੇ ਫਿਰ ਰੱਖੇ ਹੋਏ ਆਟੇ ਦੀ ਰੋਟੀ ਬਹੁਤ ਵਧੀਆ ਬਣਦੀ ਹੈ ਜੀ। ਹੁਣ ਮੱਕੀ ਦਾ ਆਟਾ ਨਹੀਂ ਪਾਇਆ ਜੀ ਵਿੱਚ, ਇਕੱਲਾ ਕਣਕ ਦਾ ਹੀ ਗੁੰਨਦੇ ਹਾਂ। ਆਟਾ ਆਪਣਾ ਗੁੰਨਿਆ ਗਿਆ ਤੇ ਤੜਕਾ ਵੀ ਤਿਆਰ ਹੈ ਜੀ, ਬਸ ਦਾਲ ਦੇ ਵਿੱਚ ਪਾ ਦਾਂਗੇ ਆਪਾਂ।
ਘਰ ਦੀ ਦਾਲ ਸਬਜ਼ੀ ਬਹੁਤ ਵਧੀਆ ਲੱਗਦੀ ਹੈ ਜੀ। ਇਸ ਵਾਰ ਤਾਂ ਕਿੰਨੇ ਦਿਨ ਹੋ ਗਏ ਸੀਗੇ ਜੀ ਵਿਆਹ ਦੇ ਵਿੱਚ, ਹਫ਼ਤਾ ਹੀ ਲੱਗ ਗਿਆ। ਇਹ ਤੜਕਾ ਆਪਣਾ ਭੁੱਜ ਗਿਆ ਸੀ, ਉਹਦੇ ਵਿੱਚ ਆਪਾਂ ਮਿਰਚ ਤੇ ਹਲਦੀ ਪਾ ਲਾਂਗੇ। ਇਹਨੂੰ ਥੋੜ੍ਹਾ ਜਿਹਾ ਸੇਕ ਲਵਾ ਕੇ ਵੀ ਹਲਦੀ ਕੱਚੀ ਨਾ ਰਹੇ, ਫਿਰ ਦਾਲ ਦੇ ਵਿੱਚ ਪਾਵਾਂਗੇ ਆਪਾਂ। ਦਾਲ ਤਾਂ ਆਪਣੀ ਘੁਲੀ ਪਈ ਹੈ ਜੀ ਬਹੁਤ, ਮੂੰਗੀ ਮਸਰੀ ਤਾਂ ਬਹੁਤ ਜਲਦੀ ਬਣ ਜਾਂਦੀ ਹੈ। ਇਹ ਪਾ ਦਾਂਗੇ ਜੀ ਦਾਲ ਦੇ ਵਿੱਚ ਤੇ ਥੋੜ੍ਹਾ ਜਿਹਾ ਪਾਣੀ ਗਰਮ ਕਰਕੇ ਪਾਵਾਂਗੇ। ਗਾੜ੍ਹੀ ਹੋ ਗਈ ਸੀ ਦਾਲ। ਬਹੁਤ ਟੇਸਟੀ ਬਣੀ ਸੀਗੀ ਦਾਲ, ਪਤਾ ਨਹੀਂ ਤਾਂ ਕਈ ਦਿਨਾਂ ਬਾਅਦ ਖਾਧੀ ਸੀ ਜਾਂ ਵਿਆਹ ਤੋਂ ਬਾਅਦ ਲੱਗੀ। ਅੱਧਾ ਕੁ ਗਲਾਸ ਆਪਾਂ ਪਾਣੀ ਦਾ ਗਰਮ ਕਰ ਲਾਂਗੇ ਵਿੱਚ ਪਾਉਣ ਲਈ ਉਹਦੇ। ਤੇ ਹਰਾ ਧਨੀਆ ਪਾਵਾਂਗੇ ਜੀ ਦਾਲ ਦੇ ਉੱਤੇ ਆਪਾਂ। ਤੋੜ ਕੇ ਲਿਆਵਾਂਗੇ, ਤੋੜ ਕੇ ਧੋ ਕੇ ਉਹਨੂੰ ਪਹਿਲਾਂ ਸਾਬਤੇ ਨੂੰ ਫੇਰ ਕੱਟ ਲਾਂਗੇ। ਫਿਰ ਰੇਤਾ ਵਗੈਰਾ ਜਿਹੜਾ ਲੱਗਿਆ ਹੁੰਦਾ ਉਹ ਲਹਿ ਜਾਂਦਾ ਚੰਗੀ ਤਰ੍ਹਾਂ। ਇਹ ਕੱਟ ਲਿਆ ਜੀ ਆਪਾਂ ਧਨੀਆ ਪਾਣੀ ਪਾ ਕੇ, ਫਿਰ ਆਪਾਂ ਨਾਲ ਹੀ ਧਨੀਆ ਪਾ ਦਾਂਗੇ। ਆਟਾ ਵੀ ਆਪਣਾ ਗੁੰਨਿਆ ਗਿਆ ਜੀ, ਦੁੱਧ ਨੂੰ ਉਬਾਲੀ ਆਈ ਪਈ ਹੈ ਤੇ ਦਾਲ ਵੀ ਤਿਆਰ ਹੈ। ਹੁਣ ਆਪਾਂ ਜਦੋਂ ਦਾਲ ਬਣ ਗਈ ਜੀ, 2 ਕੁ ਮਿੰਟ ਹੋਰ ਸੇਕ ਲਵਾਵਾਂਗੇ ਧਨੀਆ ਪਾਉਣ ਤੋਂ ਬਾਅਦ। ਫਿਰ ਗੈਸ ਬੰਦ ਕਰਕੇ ਹੋਰ ਕੰਮ ਕਰ ਲਾਂਗੇ ਜੀ ਜਿਹੜੇ ਕਰਨੇ ਨੇ। ਰੋਟੀ ਬਣਾਉਣ 'ਚ ਹਜੇ ਥੋੜ੍ਹਾ ਜਿਹਾ ਟਾਈਮ ਸੀ, ਥੋੜ੍ਹਾ ਠਹਿਰ ਕੇ ਬਣਾਵਾਂਗੇ। ਬਹੁਤ ਵਧੀਆ ਕਲਰ ਆ ਗਿਆ ਸੀਗਾ ਦਾਲ ਦਾ ਤੜਕਾ ਪਾਉਣ ਤੋਂ ਬਾਅਦ। ਪਹਿਲਾਂ ਤਾਂ ਖਿਚੜੀ ਦੀ ਤਰ੍ਹਾਂ ਹੀ ਲੱਗਦੀ ਸੀ ਇਕੱਲੇ ਨੂਣ ਕਰਕੇ। 2-3 ਮਿੰਟ ਸੇਕ ਲਵਾਵਾਂਗੇ ਜੀ ਸਿਮ ਦੇ ਉੱਤੇ। ਉਸ ਤੋਂ ਬਾਅਦ ਆ ਗਿਆ ਜੀ ਇਹ ਕੱਪੜਿਆਂ ਦਾ ਖਲਾਰਾ। ਵਿਆਹ ਤੋਂ ਬਾਅਦ ਇਹਨਾਂ ਦੀ ਸਾਂਭ ਸੰਭਾਲ। ਜਾਣਾ ਹੁੰਦਾ ਸੀਗਾ ਜਲਦੀ ਦੇਣੇ, ਕੱਢ ਕੇ ਸੂਟ ਹੋਰ ਪਾ ਜਾਂਦੇ ਸੀ, ਜਿਹੜਾ ਕੱਢਿਆ ਹੁੰਦਾ ਉਹ ਟੰਗ ਜਾਂਦੇ ਕੁੰਡੀਆਂ 'ਤੇ। ਤੇ ਬੱਚਿਆਂ ਦੇ ਵੀ ਸਾਰਿਆਂ ਦੇ ਉੱਧਰ ਪਏ ਨੇ ਸਿੱਟੇ, ਸਾਰੇ ਸੰਭਾਲ ਕਰਾਂਗੇ। ਕੁਛ ਕੁੰਡੀਆਂ 'ਤੇ ਟੰਗੇ ਹੋਏ ਨੇ ਜੀ। ਜਿਹੜੇ ਧੋਣ ਵਾਲੇ ਨੇ ਉਹਨਾਂ ਨੂੰ ਅਲੱਗ ਕਰ ਲਾਂਗੇ, ਜਿਹੜੇ ਨਹੀਂ ਧੋਣੇ ਜੀ ਥੋੜ੍ਹਾ ਟਾਈਮ ਪਏ ਨੇ ਉਹਨਾਂ ਦੀਆਂ ਤਹਿਆਂ ਲਗਾ ਕੇ ਆਪਾਂ ਅਲਮਾਰੀ 'ਚ ਸੈੱਟ ਕਰਕੇ ਰੱਖ ਦਾਂਗੇ। ਇਹ ਇੱਧਰ ਦੂਸਰੇ ਬੈੱਡ 'ਤੇ ਪਏ ਨੇ।
ਉੱਧਰ ਜਾਣ ਕਰਕੇ ਜੀ ਬਹੁਤ ਖਲਾਰਾ ਪੈ ਗਿਆ ਘਰੇ। ਹੁਣ 2-3 ਦਿਨਾਂ ਦੇ ਵਿੱਚ ਇਹ ਸੈੱਟ ਆਊਗਾ। ਇਹ ਬਹੁਤ ਔਖਾ ਕੰਮ ਹੈ ਜੀ ਵਿਆਹ ਤੋਂ ਬਾਅਦ ਕਰਨਾ, ਜਿਹੜਾ ਆਪਾਂ ਡੇਲੀ ਕਰੀ ਜਾਂਦੇ, ਨਾਲ ਦੀ ਨਾਲ ਕੰਮ ਸੈੱਟ ਆਈ ਜਾਂਦੇ ਨੇ। ਹੁਣ ਫਟਾਫਟ ਕਰਕੇ ਜਾਣਾ ਹੁੰਦਾ ਸੀਗਾ ਵੀ ਜਿੰਨੇ ਕੁ ਕੰਮ ਹੋ ਜਾਂਦੇ ਸੀ, ਤਾਂ ਕਰਕੇ ਘਰੇ ਵੱਧ ਖਲਾਰਾ ਪੈ ਜਾਂਦਾ। ਲਓ ਜੀ, ਇਹ ਆਪਾਂ ਕਰ ਦਿੱਤੇ ਨੇ ਸਾਫ਼ ਤੇ ਉਹ ਪੱਗਾਂ ਰੱਖ ਲਈਆਂ ਆਪਾਂ ਸਾਈਡ ਤੇ ਧੋਣ ਵਾਲੀਆਂ, ਕੱਲ੍ਹ ਨੂੰ ਧੋਵਾਂਗੇ। ਅੱਜ ਮੌਸਮ ਖਰਾਬ ਸੀਗਾ ਤੇ ਜੁੱਤੀਆਂ ਸਾਫ਼ ਕਰਕੇ ਰੱਖਾਂਗੇ ਜੀ। ਤੇ ਇੱਧਰੋਂ ਵੀ ਆਪਾਂ ਤਹਿਾਂ ਲਗਾ ਕੇ ਚੱਕ ਦਿੱਤੇ ਨੇ ਕੱਪੜੇ, ਸਾਫ਼ ਕਰ ਦਿੱਤਾ ਜੀ ਸਾਰਾ। ਅੱਜ ਮੀਂਹ ਦਾ ਮੌਸਮ ਜਿਹਾ ਜੀ, ਤਾਂ ਕਰਕੇ ਆਪਾਂ ਕੱਪੜੇ ਨਹੀਂ ਧੋਤੇ ਅੱਜ। ਕਿਣਮਿਣ ਜਿਹੀ ਹੋਈ ਗਈ ਆ ਸਾਰਾ ਦਿਨ। ਕੱਲ੍ਹ ਨੂੰ ਧੋਵਾਂਗੇ ਜੀ ਧੁੱਪ ਨਿਕਲੇ ਤਾਂ। ਹਵਾ ਬਹੁਤ ਚੱਲ ਰਹੀ ਹੈ ਜੀ ਤੇ ਬੱਦਲਵਾਈ ਬਣੀ ਹੋਈ ਹੈ, ਭੂਰ ਜਿਹੀ ਪਈ ਗਈ ਹੈ ਸਾਰਾ ਦਿਨ। ਤੇ ਇਹ ਆਲੂ ਬੁਖਾਰਾ ਭਰਿਆ ਪਿਆ ਫੁੱਲਾਂ ਨਾਲ। ਆਲੂ ਬੁਖਾਰੇ ਪੰਜ ਚਾਰ ਹੀ ਲੱਗਦੇ ਨੇ, ਫੁੱਲ ਬਹੁਤ ਜ਼ਿਆਦਾ ਆਉਂਦੇ ਨੇ। ਤੇ ਇਹ ਹੈ ਜੀ ਦੁਪਹਿਰ ਦਾ ਟਾਈਮ, ਚਾਹ ਬਣਾ ਲਈ ਆਪਾਂ ਤੇ ਨਾਲ ਲੱਡੂ ਪਕੌੜੀਆਂ ਲੈ ਲਏ ਨੇ ਜੀ। ਆ ਜਾਓ ਜੀ, ਤੁਸੀਂ ਵੀ ਪੀ ਲਓ ਚਾਹ ਤੇ ਭਾਜੀ ਖਾ ਲਓ ਨਾਲ ਚਾਹ ਦੀ। ਚਾਹ ਪਾ ਲਾਂਗੇ ਜੀ ਆਪਾਂ ਕੱਪਾਂ ਦੇ ਵਿੱਚ। ਦੁਪਹਿਰ ਦੀ ਚਾਹ ਹੈ ਜੀ ਇਹ, 10 ਵਜੇ ਆਪਾਂ ਨਹੀਂ ਬਣਾਉਂਦੇ ਚਾਹ। ਚਾਹ ਪੀਣ ਤੋਂ ਬਾਅਦ ਆਪਾਂ ਆ ਗਏ ਸੀਗੇ ਜੀ ਮੱਝਾਂ ਵੱਲ, ਮੱਝਾਂ ਨੂੰ ਪਾਣੀ ਪਿਆਉਣ। ਹੁਣ ਥੋੜ੍ਹਾ ਜਿਹਾ ਸੂਰਜ ਦਿਖ ਰਿਹਾ ਸੀਗਾ ਜੀ ਤੇ ਹਵਾ ਤਾਂ ਤੇਜ਼ ਹੀ ਚੱਲ ਰਹੀ ਸੀ। ਕੱਲ੍ਹ ਨੂੰ ਦੇਖੋ ਕਿਹੋ ਜਿਹਾ ਮੌਸਮ ਹੁੰਦਾ ਜੀ, ਸਾਫ਼ ਹੋਇਆ ਤਾਂ ਕੱਪੜੇ ਧੋ ਲਾਂਗੇ ਜੀ ਸਾਰੇ ਤੇ ਸਾਫ਼ ਸਫਾਈਆਂ ਵਧੀਆ ਚੰਗੀ ਤਰ੍ਹਾਂ ਪੋਚੇ ਲਗਾ ਲਾਂਗੇ। ਹੁਣ ਬਣਾਵਾਂਗੇ ਜੀ ਆਪਾਂ ਚਟਣੀ ਧਨੀਏ ਦੀ, ਸਿੰਪਲ ਜਿਹੀ ਤੇ ਟੇਸਟੀ ਚਟਣੀ ਬਣਾਵਾਂਗੇ। ਧਨੀਆ ਪਾ ਲਿਆ ਜੀ ਆਪਾਂ ਕੱਟ ਕੇ, ਧੋ ਕੇ ਰੱਖਿਆ ਹੋਇਆ ਸੀ ਤੇ ਦੋ ਹਰੀਆਂ ਮਿਰਚਾਂ ਸੀਗੀਆਂ, ਉਹ ਪਹਿਲਾਂ ਪਾ ਦਿੱਤੀਆਂ ਆਪਾਂ ਕੱਪ ਦੇ ਵਿੱਚ। ਕੁਛ ਲਾਲ ਮਿਰਚ ਪਾ ਲਾਂਗੇ ਜੀ। ਇੱਕ ਛੋਟੇ ਸਾਈਜ਼ ਦਾ ਟਮਾਟਰ ਲਿਆ, ਟਮਾਟਰ ਪਾ ਲਾਂਗੇ ਵਿੱਚ ਤੇ ਤਿੰਨ ਚਾਰ ਛੋਟੇ ਛੋਟੇ ਪਿਆਜ਼ ਲਏ ਨੇ ਜੀ, ਇਹਨਾਂ ਨੂੰ ਪਾ ਲਾਂਗੇ। ਅਦਰਕ ਅੱਜ ਆਪਣੇ ਕੋਲ ਨਹੀਂ ਹੈਗਾ, ਹਰੀਆਂ ਮਿਰਚਾਂ ਵੀ ਦੋ ਹੀ ਸੀਗੀਆਂ, ਉਹ ਪਾ ਲਈਆਂ ਨੇ। ਖੱਟੀ ਮਿੱਠੀ ਚਟਨੀ ਬਣਾਵਾਂਗੇ ਜੀ ਅੱਜ। ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਨੇ ਜੀ, ਫੁੱਲ ਸਪੋਰਟ ਕਰਦੇ ਨੇ ਆਪਾਂ ਨੂੰ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਨੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।
ਇਹ ਨਿੰਬੂ ਲਿਆ ਜੀ ਆਪਾਂ, ਅੱਧਾ ਨਿੰਬੂ ਪਾਵਾਂਗੇ ਆਪਾਂ ਵਿੱਚ। ਇਹ ਖੱਟੇ ਘੱਟ ਨੇ ਜੀ ਨਿੰਬੂ, ਸ਼ਾਇਦ ਠੰਡ ਕਰਕੇ ਜਿਹੜੇ ਲੱਗੇ ਹੋਏ ਨੇ ਤਾਂ ਘੱਟ ਖੱਟੇ ਨੇ। ਅੱਧਾ ਨਿੰਬੂ ਪਾ ਲਾਂਗੇ। ਪਾਣੀ ਤਾਂ ਬਹੁਤ ਹੈ ਜੀ ਇਹਨਾਂ ਦੇ ਵਿੱਚ, ਪਰ ਖੱਟਾ ਘੱਟ ਹੈ। ਅੱਧਾ ਨਿੰਬੂ ਨਿਚੋੜ ਲਿਆ ਆਪਾਂ ਤੇ ਇੱਕ ਚਮਚਾ ਪਾ ਲਾਂਗੇ ਜੀ ਖੰਡ ਦਾ। ਤੇ ਨਾਲ ਆਪਾਂ ਸਵਾਦ ਅਨੁਸਾਰ ਲੂਣ ਪਾ ਲਾਂਗੇ ਤੇ ਲਾਲ ਮਿਰਚ ਪਾਵਾਂਗੇ ਜੀ। ਹਰੀਆਂ ਘੱਟ ਸੀਗੀਆਂ ਜੀ, ਵੱਧ ਹੁੰਦੀਆਂ ਹਰੀਆਂ ਮਿਰਚਾਂ ਫਿਰ ਲਾਲ ਨਹੀਂ ਪਾਉਂਦੇ। ਅੱਜ ਹਰੀਆਂ ਘੱਟ ਕਰਕੇ ਲਾਲ ਪਾਉਣੀ ਪਈ ਹੈ ਜੀ। ਤੇ ਇੱਕ ਚਮਚਾ ਪਾ ਲਿਆ ਜੀ ਖੰਡ ਦਾ ਆਪਾਂ। ਖੱਟੀ ਮਿੱਠੀ ਚਟਨੀ ਬਣ ਕੇ ਤਿਆਰ ਹੈ ਜੀ ਆਪਣੀ। ਪੀਸ ਲਾਂਗੇ ਇਹਨੂੰ ਆਪਾਂ। ਲਓ ਜੀ, ਚਟਣੀ ਬਣ ਗਈ। ਇਹਨੂੰ ਆਪਾਂ ਕੌਲੀ 'ਚ ਕੱਢ ਲੈਂਦੇ ਹਾਂ। ਇਹਨੂੰ ਆਪਾਂ ਇਸ ਤਰ੍ਹਾਂ ਹੀ ਵੀ ਖਾ ਸਕਦੇ ਹਾਂ ਜੀ, ਜੇ ਚਾਹੀਏ ਤਾਂ ਇਹਨੂੰ ਤੜਕਾ ਲਾ ਕੇ ਵੀ ਵਧੀਆ ਬਣਾ ਕੇ ਹੋਰ ਖਾ ਸਕਦੇ ਹਾਂ। ਜਿਹਨੂੰ ਤੜਕੇ ਵਾਲੀ ਪਸੰਦ ਆ ਤੜਕਾ ਲਗਾ ਲੈਂਦੇ ਹਾਂ ਜੀ, ਜੇ ਸਿੰਪਲ ਖਾਣੀ ਹੈ ਤਾਂ ਸਿੰਪਲ ਵੀ ਖਾ ਲੈਂਦੇ ਹਾਂ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਲਓ ਜੀ, ਖੱਟੀ ਮਿੱਠੀ ਚਟਣੀ ਆਪਣੀ ਹੋ ਗਈ ਹੈ ਤਿਆਰ। ਅੱਜ ਦੀ ਵੀਡੀਓ ਇੰਨੀ ਜੀ, ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ।